ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਵੀ ਠੀਕ ਠਾਕ ਹੋਵੋਗੇ। ਸੋ ਦਰਸ਼ਕੋ, ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣਾ। ਸੋ ਜਿੱਥੇ ਪਹਿਲਾਂ ਵੀ ਇੱਕ ਵਾਰ ਆ ਕੇ ਗਏ ਸੀਗੇ। ਸੋ ਜਿੱਥੇ 15 ਦਿਨਾਂ ਬਾਅਦ ਕੈਂਪ ਲਗਾਇਆ ਜਾਂਦਾ ਔਰ ਮਰੀਜ਼ਾਂ ਨੂੰ ਦੇਖਭਾਲ ਵਧੀਆ ਡਾਕਟਰਾਂ ਨੂੰ ਦਿਖਾ ਕੇ ਉਹਨਾਂ ਨੂੰ ਇੱਕ ਚੰਗਾ ਇਲਾਜ ਦੇ ਲਈ ਵਧੀਆ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਸੋ ਜਿੱਥੇ ਗੁਰਪ੍ਰੀਤ ਮਿੰਟੂ ਬਾਈ ਨੇ ਦਵਾਈਆਂ ਦੇ ਨਾਲ ਨਾਲ ਇੱਕ ਹੋਰ ਬਹੁਤ ਚੰਗਾ ਉਪਰਾਲਾ ਕੀਤਾ ਹੋਇਆ। ਤੁਹਾਨੂੰ ਪਤਾ ਹੀ ਆ ਵੀ ਆਪਣੇ ਰੋਡਾਂ ਦੇ ਉੱਤੋਂ ਜਾਂ ਖੱਤਿਆਂ ਦੇ ਵਿੱਚੋਂ ਅੱਗ ਲਾ ਕੇ ਦਰਖਤ ਫੂਕ ਦਿੱਤੇ ਜਾਂਦੇ ਨੇ, ਵਿੱਚ ਜਾਨਵਰ ਫੂਕ ਦਿੱਤੇ ਜਾਂਦੇ ਨੇ, ਦਰਖਤ ਆਪਣੇ ਦਿਨੋਂ ਦਿਨ ਘਟਦੇ ਜਾ ਰਹੇ ਨੇ। ਸੋ ਜਿੱਥੇ ਦਵਾਈ ਬਾਈ ਫ਼ਰੀ ਦੇ ਵਿੱਚ ਦਿੰਦਾ, ਮਰੀਜ਼ਾਂ ਨੂੰ ਦੇਖਦਾ ਵਧੀਆ ਤਰੀਕੇ ਦੇ ਨਾਲ, ਡਾਕਟਰ ਸਾਹਿਬਾਨ ਬਹੁਤ ਵਧੀਆ ਡਾਕਟਰ ਨੇ। ਸੋ ਉਹਦੇ ਨਾਲ ਨਾਲ ਬਾਈ ਰੁੱਖਾਂ ਦਾ ਲੰਗਰ ਜਿਹੜਾ ਉਹ ਬਿਲਕੁਲ ਫ਼ਰੀ ਲਾਇਆ ਹੋਇਆ ਬਾਈ ਨੇ। ਆਹ ਵੇਖੋ ਬਾਈ, ਬਾਈ ਲਵੇ ਦੁੱਖੜੇ ਰੋਂਦੇ ਨੇ ਮਾਵਾਂ ਸਾਡੀਆਂ ਆ ਕੇ ਆਪਣੇ ਬੱਚਿਆਂ ਦੇ ਲਈ ਜਾਂ ਵੀਰਾਂ ਨੂੰ ਲੈ ਕੇ ਆਉਂਦੇ ਨੇ। ਸੋ ਬਹੁਤ ਔਖਾ ਹਨਾ, ਤੇ ਪਰ ਬਹੁਤ ਵੀਰ ਦੇ ਵਿੱਚ ਪੇਸ਼ੈਂਸ ਆ, ਬਹੁਤ ਸਬਰ ਦੇ ਨਾਲ, ਸਿਦਕ ਦੇ ਨਾਲ ਸਾਡਾ ਵੀਰ ਇਹ ਹੈਂਡਲ ਕਰਦਾ, ਦੇਖਦਾ ਔਰ ਚੰਗੇ ਡਾਕਟਰਾਂ ਦੇ ਕੋਲ ਭੇਜਦਾ ਇਲਾਜ ਦੇ ਲਈ। ਸੋ ਬਹੁਤ ਇੱਕ ਨਿਮਰਤਾ ਵਾਲਾ ਇਨਸਾਨ ਹੈ। ਭਰਾ ਬਣ ਕੇ ਬੇਨਤੀ ਹੈ, ਜ਼ਰੂਰ ਆਪਣਾ ਲੋੜ ਅਨੁਸਾਰ ਜਿਹੜੇ ਵੀਰਾਂ ਦਾ ਪ੍ਰਮਾਤਮਾ ਨੇ ਸੋ ਦਿੱਤਾ ਹੋਇਆ ਸਭ ਕੁਝ, ਉਹ ਜ਼ਰੂਰ ਦਾਨ ਪੁੰਨ ਇੱਥੇ ਜ਼ਰੂਰ ਕਰਿਆ ਕਰੋ, ਕਿਉਂਕਿ ਬਾਈ ਤੁਹਾਨੂੰ ਪਤਾ ਹੀ ਯਾਰ ਇੰਨਾ ਹਨਾ, ਬਾਹਰ ਬਹੁਤ ਗੱਡੀਆਂ ਖੜ੍ਹੀਆਂ ਨੇ, ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇਕੱਠ ਹੁੰਦਾ। ਸੋ 15 ਦਿਨਾਂ ਬਾਅਦ ਆ ਵੇਖੋ ਬਾਈ ਨੇ। ਸੋ ਜਿੱਥੇ ਦਵਾਈਆਂ ਦੇ ਨਾਲ ਨਾਲ ਤੁਹਾਨੂੰ ਦੱਸ ਰਿਹਾ ਮੈਂ, ਔਰ ਇਹ ਦੇਖੋ ਜਿਹੜਾ ਬੂਟਿਆਂ ਦਾ ਲੰਗਰ ਆ, ਉਹ ਬਿਲਕੁਲ ਫ਼ਰੀ, ਇੱਕ ਇੱਕ ਬੂਟਾ ਦਿੱਤਾ ਜਾਂਦਾ। ਔਰ ਬਾਈ ਕਹਿ ਕੇ ਦਿੰਦਾ ਵੀ ਜੇਕਰ ਲਾਵੋਗੇ, ਦੇਖਭਾਲ ਕਰੋਗੇ, ਫੇਰ ਲੈ ਕੇ ਜਾਇਓ ਮੇਰਾ ਵੀਰ ਬਣ ਕੇ, ਨਹੀਂ ਲੈ ਕੇ ਨਾ ਜਾਇਓ। ਤੇ ਬਹੁਤ ਸਾਰੇ ਸੰਗਤ ਜੋ ਬੂਟੇ ਲੈ ਕੇ ਜਾਂਦੀ ਆ। ਆਹ ਟਾਹਲੀ ਦਾ, ਪਾਪੂਲਰ, ਕਕਰੈਣ, ਤੂਤ, ਸਬੋਲ, ਬਹੁਤ ਸਾਰੇ ਦਰਖਤ ਜੋ ਬੋਟਲ ਬਰਸ, ਨਿੰਮ, ਜਾਮਣ, ਫਲਦਾਰ ਬੂਟੇ ਵੀ ਲੰਗਰ ਜਿਹੜਾ ਉਹ ਲਾਇਆ ਗਿਆ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਦਵਾਈਆਂ ਦਾ ਲੰਗਰ ਹੈ, ਸੁਪਨਿਆਂ ਦਾ ਘਰ ਹੈ, ਪਿੰਡ ਹਸਨਪੁਰਾ, ਜ਼ਿਲ੍ਹਾ ਲੁਧਿਆਣਾ। ਆਹ ਬਜ਼ੁਰਗ ਬੈਠੇ ਨੇ, ਜਿਹੜੇ ਬਜ਼ੁਰਗਾਂ ਨੂੰ ਸਾਡਾ ਵੀਰ ਗੁਰਪ੍ਰੀਤ ਮਿੰਟੂ ਬਾਈ ਢਾਬਿਆਂ ਤੋਂ ਲੈ ਕੇ ਜਾਂ ਕਿਤੋਂ ਵੀ ਬਾਈ, ਮਤਲਬ ਬਜ਼ੁਰਗ ਸਾਡੇ ਕਿਤੇ ਵੀ ਬੈਠੇ ਤੇ ਹਨਾ, ਜੋ ਮਤਲਬ ਜਿਨ੍ਹਾਂ ਦਾ ਕੋਈ ਹੈ ਨਹੀਂ ਸੀਗਾ, ਉਹਨਾਂ ਨੂੰ ਬਾਈ ਨੇ ਇੱਕ ਨਵੀਂ ਜ਼ਿੰਦਗੀ ਦਿੱਤੀ ਆ। ਆਹ ਬਜ਼ੁਰਗ ਬੈਠੇ ਨੇ, ਦੇਖੋ, ਐਨ ਪੱਗਾਂ ਪੁੱਗਾਂ ਬੰਨ੍ਹ ਕੇ, ਟੀ-ਸ਼ਰਟਾਂ ਪਵਾ ਕੇ, ਰੁੱਖ ਲਗਾਓ ਦੇ ਸੋ ਟੀ-ਸ਼ਰਟਾਂ ਪਵਾਈਆਂ ਨੇ। ਆਹ ਬਜ਼ੁਰਗਾਂ ਨੂੰ ਤੁਸੀਂ ਦੇਖਿਆ ਹੋਣਾ, ਢਾਬੇ ਤੋਂ ਲੈ ਕੇ ਆਉਂਦੇ ਸੀ ਜਦੋਂ ਹਨਾ। ਸੋ ਕਈਆਂ ਦਾ ਯਾਰ ਬਹੁਤ ਬੁਰਾ ਹਾਲ ਹੁੰਦਾ ਹਨਾ, ਕੀੜੇ ਪਏ ਹੁੰਦੇ ਆ। ਸੋ ਬਾਈ ਦਾ ਬਹੁਤ ਧੰਨਵਾਦ ਕਰਦੇ ਆ। ਇੱਥੇ ਦੋ ਆਉਂਦੇ ਆ ਆਪਣੇ ਮਤਲਬ ਲੋਕ ਆਉਂਦੇ ਆ ਹਨਾ, ਸੰਗਤ ਆਉਂਦੀ ਆ। ਸੋ ਉਹਨਾਂ ਨੂੰ ਪਹਿਲਾਂ ਤਾਂ ਟੋਕਨ ਦੇ ਕੇ ਫਿਰ ਲਾਈਨ ਦੇ ਵਿੱਚ ਖੜ੍ਹਾ ਕੇ ਡਾਕਟਰਾਂ ਨੂੰ ਦਵਾਈ ਲਿਖਾਈ ਜਾਂਦੀ ਆ। ਫਿਰ ਇੱਥੋਂ, ਸੌਰੀ, ਇੱਥੋਂ ਭੇਜਿਆ ਜਾਂਦਾ ਲੁਧਿਆਣੇ। ਲੁਧਿਆਣੇ ਉੱਥੇ ਹਸਪੀਟਲ ਦੇ ਵਿੱਚ ਡਾਕਟਰ ਸਾਹਿਬ ਫ਼ਰੀ ਦੇਖਦੇ ਆ ਸਾਰਾ ਕੁਝ, ਦਵਾਈ ਲਿਖ ਕੇ ਉਹਤੋਂ ਬਾਅਦ ਦੁਬਾਰੇ ਇੱਥੇ ਆਉਂਦੇ ਆ। ਕੋਈ ਖਰਚਾ ਨਹੀਂ, ਦਵਾਈ ਫ਼ਰੀ। ਇਕੱਲਾ ਤੁਹਾਡਾ ਜਿਹਤੇ ਤੁਸੀਂ ਆਉਣੇ ਹੋ, ਗੱਡੀ 'ਚ ਆਉਣੇ ਹੋ, ਬੱਸ ਤੇ ਆਉਣੇ ਹੋ, ਉਹ ਤੁਹਾਡਾ ਖਰਚਾ ਇਕੱਲਾ। ਬਾਕੀ ਇੱਥੇ ਪੰਜੀ ਨਹੀਂ ਲੱਗਦੀ, ਸਾਰਾ ਕੁਝ ਫ਼ਰੀ ਦਿੱਤਾ ਜਾਂਦਾ। ਸੋ ਬਾਈ ਦਾ ਬਹੁਤ ਬਹੁਤ ਧੰਨਵਾਦ ਹੈ। ਪਰਮਾਤਮਾ ਭਰਾ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆਹ ਦੇਖੋ ਬਾਈ ਦਾ ਫੋਨ ਵੀ ਆਉਂਦੇ, ਫੋਨ ਵੀ ਅਟੈਂਡ ਕਰਦਾ ਔਰ ਮਿਲਦਾ ਵੀ ਬਾਈ। ਆਹ ਵੇਖੋ ਬਜ਼ੁਰਗ ਕਿੰਨੇ ਹਨਾ ਔਖੇ ਦਿਖ ਰਹੇ ਨੇ ਆਪਾਂ ਨੂੰ।
ਸੋ ਆ ਬੱਚਾ ਦੇਖੋ, ਪ੍ਰਮਾਤਮਾ ਸਭ ਨੂੰ ਯਾਰ ਤੰਦਰੁਸਤੀ ਰੱਖੇ ਹਨਾ। ਆ ਲੋਕ ਹਮਾਂ 'ਚ ਫਿਰੀ ਜਾਂਦੇ ਆ ਵੀ ਅਸੀਂ ਪਤਾ ਨਹੀਂ ਕੀ ਆ ਹਨਾ, ਪਰ ਇੱਥੇ ਆ ਕੇ ਪਤਾ ਲੱਗਦਾ ਵੀ ਯਾਰ ਕੁਛ ਵੀ ਨਹੀਂ ਹੈਗੇ ਆਪਾਂ ਹਨਾ। ਵੀ ਸ਼ੁਕਰ ਕਰਿਆ ਕਰੋ ਰੱਬ ਨੇ ਆਪਾਂ ਨੂੰ ਤੰਦਰੁਸਤ ਕਰਤਾ ਹੈ ਹਨਾ। ਤੇ ਜਿਹੜੇ ਨਿੱਕੇ ਨਿੱਕੇ ਜੰਮਦੇ ਬੱਚੇ ਆ, ਉਹਨਾਂ ਨੂੰ ਇੰਨਾ ਦੁੱਖ ਝੱਲਣਾ ਪੈ ਰਿਹਾ। ਸੋ ਸ਼ੁਕਰ ਕਰਿਆ ਕਰੋ। ਭਰਾ ਬਣ ਕੇ ਫਿਰ ਤੋਂ ਬੇਨਤੀ ਕਰਦਾ, ਜਿੰਨਾ ਵੀ ਹੋ ਸਕਿਆ ਜ਼ਰੂਰ ਤੁਸੀਂ ਦਾਨ ਪੁੰਨ ਇੱਥੇ ਆਪਦਾ ਹਿੱਸਾ ਪਾ ਕੇ ਜਾਇਆ ਕਰੋ। ਆਹ ਦੇਖੋ ਵੀਰ ਦੇ ਸਤਿਕਾਰ ਪਿਆਰ ਹਨਾ। ਬਹੁਤ ਬਹੁਤ ਧੰਨਵਾਦ ਆ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਔਰ ਜ਼ਰੂਰ ਹਿੱਸਾ ਪਾਇਓ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।